ਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਜਾਏਗਾ। ਤਾਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਖੁਲਾਸੇ ਹੋਣ ਹੋਰ ਹੋਣ ਦੀ ਸੰਭਾਵਨਾ ਵੀ ਹੈਗੀ ਹੈ ਕਿ ਆਖਿਰਕਾਰ ਇਹਦੇ ਪਿੱਛੇ ਕਿਹੜੇ ਕਿਹੜੇ ਗੈਂਗ ਕੰਮ ਕਰ ਰਹੇ ਸੀਗੇ, ਤਾਂ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਹੀ ਉਹ ਖੁਲਾਸੇ ਹੋ ਸਕਣਗੇ।
ਜੀ ਰਵਿੰਦਰ ਜੀ
ਜੀ
ਜੀ ਜੀ ਰਵਿੰਦਰ ਜੀ, ਹਜੇ ਤੱਕ ਕੋਈ ਹੋਰ ਗੈਂਗਸਟਰ ਦਾ ਨਾਮ ਸਾਹਮਣੇ ਨਹੀਂ ਆਇਆ, ਕੋਈ ਹੋਰ ਗ੍ਰਿਫਤਾਰੀ ਇਸ ਬਾਬਤ ਹੋ ਸਕਦੀ ਹੈ? ਕਿਆ ਨਾਮ ਵੀ ਜੋ ਸਾਹਮਣੇ ਕਿਹਾ ਜਾ ਰਿਹਾ ਕਿ ਪ੍ਰਿੰਸ ਨਾਮ ਦਾ ਗੈਂਗਸਟਰ, ਕੋਈ ਐਦਾਂ ਦਾ ਨਾਮ ਸਾਹਮਣੇ ਆਇਆ ਹੋਵੇ?
ਬਿਲਕੁਲ, ਦੇਖੋ ਹਾਲੇ ਤੱਕ ਬੜੀ ਇਨੀਸ਼ੀਅਲ ਸਟੇਜ ਹੈਗੀ ਆ, ਹਾਲੇ ਕੁਝ ਵੀ ਕਹਿਣਾ ਠੀਕ ਨਹੀਂ ਹੋਏਗਾ, ਕਿਉਂਕਿ ਪੁਲਿਸ ਵੱਲੋਂ ਪੁੱਛਗਿੱਛ ਕਰਕੇ ਅਧਿਕਾਰਕ ਤੌਰ ਤੇ ਉੱਤੇ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ। ਹਾਲਾਂਕਿ ਪੁਲਿਸ ਵੱਲੋਂ ਇਹ ਜਾਣਕਾਰੀ ਇਹ ਵੀ ਦਿੱਤੀ ਜਾਣੀ ਹੈ ਕਿ ਇਹ ਜਿਹੜੇ ਗੈਂਗਸਟਰ ਸੀਗੇ ਇਹਨਾਂ ਦਾ ਤਾਲੁਕ ਕਿਹੜੇ ਗੈਂਗ ਨਾਲ ਸੀਗਾ ਤੇ ਨਾਲ ਨਾਲ ਹੋਰ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਗਈਆਂ ਸੀ, ਕਿਉਂਕਿ ਇਹਨਾਂ ਦੇ ਖਿਲਾਫ ਲਗਾਤਾਰ ਸ਼ਿਕਾਇਤ ਵੀ ਜਿਹੜੀ ਹੈਗੀ ਆ ਉਹ ਕੁਰਾਲੀ ਦੇ ਇੱਕ ਲੀਡਰ ਵੱਲੋਂ ਕੀਤੀ ਗਈ ਸੀ ਕਿ ਲਗਾਤਾਰ ਧਮਕਾਇਆ ਜਾ ਰਿਹਾ, ਤਾਂ ਘਰ ਦੇ ਬਾਹਰ ਇਹਨਾਂ ਨੇ ਗੋਲੀਆਂ ਵੀ ਚਲਾਈਆਂ ਸੀ। ਤਾਂ ਹੁਣ ਇੱਕ ਵੱਡਾ ਜਿਹੜਾ ਐਕਸ਼ਨ ਕੀਤਾ ਗਿਆ, ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਅਲੱਗ-ਅਲੱਗ ਜਗ੍ਹਾਵਾਂ ਤੇ Encounter ਕਈ ਸਾਰੇ ਕੀਤੇ ਗਏ ਨੇ ਤੇ ਕਈ ਗੈਂਗਸਟਰਾਂ ਨੂੰ ਫੜਿਆ ਵੀ ਗਿਆ। ਤਾਂ ਉਸੇ ਦੇ ਤਹਿਤ ਜਿਹੜਾ ਆਪਰੇਸ਼ਨ ਕਲੀਨ ਚੱਲ ਰਿਹਾ, ਤਾਂ ਹੁਣ ਇਹ ਦੋ ਗੈਂਗਸਟਰਾਂ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਬਾਅਦ ਕਈ ਖੁਲਾਸੇ ਹੋਰ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਜੀ
ਜੀ ਰਵਿੰਦਰ ਜੀ, ਇਹਨਾਂ ਨੂੰ ਜੋ ਕਿ ਫੜਨ ਦੇ ਲਈ ਪੁਲਿਸ ਦੇ ਵੱਲੋਂ ਕੋਈ ਪਿੱਛੇ ਸੂਚਨਾ ਮਿਲੀ ਸੀ, ਕੀ ਕੁਝ ਜਾਣਕਾਰੀ ਇਸ ਬਾਬਤ?
ਕਿਉਂਕਿ ਇਸ ਤੋਂ ਪਹਿਲਾਂ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀ, ਜੋ ਫੋਨ ਇਹਨਾਂ ਨੇ ਇਸਤੇਮਾਲ ਕੀਤਾ ਸੀਗਾ ਤਾਂ ਉਹਦੇ ਤੋਂ ਬਾਅਦ ਇਹ ਕਾਫੀ ਧਮਕੀਆਂ ਦਿੱਤੀਆਂ ਗਈਆਂ, ਤਾਂ ਪੁਲਿਸ ਲਗਾਤਾਰ ਇਹਨਾਂ ਨੂੰ ਟਰੇਸ ਕਰ ਰਹੀ ਸੀ, ਲਗਾਤਾਰ ਇਹਨਾਂ ਦੀ ਭਾਲ ਵੀ ਕਰ ਰਹੀ ਸੀ। ਤਾਂ ਇੱਕ ਜਾਣਕਾਰੀ, ਗੁਪਤ ਜਾਣਕਾਰੀ ਦੇ ਮੁਤਾਬਕ ਪੁਲਿਸ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਦਾਊ ਮਾਜਰਾ ਦੇ ਕੋਲ ਇਹ ਦੋਨੇ ਗੈਂਗਸਟਰ ਪਹੁੰਚੇ ਹੋਏ ਨੇ, ਬਾਈਕ ਤੇ ਸਵਾਰ ਸੀਗੇ। ਤਾਂ ਉਸ ਤੋਂ ਬਾਅਦ ਇਹਨਾਂ ਦਾ ਪਿੱਛਾ ਕੀਤਾ ਗਿਆ, ਇੱਕ ਪੂਰੀ ਟੀਮ ਬਣਾਈ ਗਈ ਸੀ ਪੁਲਿਸ ਦੀ, ਮੁਹਾਲੀ ਪੁਲਿਸ ਦੀ ਟੀਮ ਵੱਲੋਂ ਇਹ ਪੂਰਾ ਜਿਹੜਾ ਆਪਰੇਸ਼ਨ ਕੀਤਾ ਗਿਆ ਸੀ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੀ ਆਪਰੇਸ਼ਨ ਲਗਾਤਾਰ ਚੱਲ ਰਿਹਾ। ਤਾਂ ਮੁਹਾਲੀ ਪੁਲਿਸ ਵੀ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਐਕਟਿਵ ਸੀਗੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਲਗਾਤਾਰ ਪਿੱਛਾ ਕੀਤਾ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਜਦੋਂ ਕੰਫਰਮ ਹੁੰਦਾ ਇਹਨਾਂ ਦੇ ਨੂੰ ਫੜਨ ਵਾਸਤੇ ਕੋਸ਼ਿਸ਼ ਕੀਤੀ ਗਈ ਤਾਂ ਅੱਗੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਇਹਨਾਂ ਦੋਨਾਂ ਗੈਂਗਸਟਰਾਂ ਵੱਲੋਂ। ਤਾਂ ਪੁਲਿਸ ਵੱਲੋਂ ਵੀ ਜਵਾਬੀ ਗੋਲੀਆਂ ਚਲਾਈਆਂ ਗਈਆਂ ਤੇ ਇੱਕ ਗੈਂਗਸਟਰ ਦੇ ਪੈਰ ਦੇ ਉੱਤੇ ਵੀ ਗੋਲੀ ਲੱਗ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹਾਲਾਂਕਿ ਹਾਲ ਫਿਲਹਾਲ ਇਨੀਸ਼ੀਅਲ ਜਾਣਕਾਰੀ ਦੇ ਵਿੱਚ ਇਹੀ ਜਾਣਕਾਰੀ ਮਿਲੀ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਖੁਲਾਸੇ ਹੋਰ ਵੀ ਹੋਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਇਹ ਸਿਰਫ ਮੁਹਾਲੀ ਦੇ ਵਿੱਚ ਹੀ ਇਸ ਤਰੀਕੇ ਦਾ ਫਿਰੌਤੀਆਂ ਮੰਗਣ ਦਾ ਜਾਂ ਫਿਰ ਗੋਲੀਆਂ ਚਲਾਉਣ ਦਾ ਕੋਈ ਸਿਲਸਿਲਾ ਨਹੀਂ ਹੈ। ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਲਗਾਤਾਰ ਫਿਰੌਤੀਆਂ ਮੰਗੀਆਂ ਜਾ ਰਹੀਆਂ। ਹਾਲਾਂਕਿ ਕੁਝ ਦਿਨ ਪਹਿਲਾਂ ਡੀਜੀਪੀ ਪੰਜਾਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗੈਂਗਸਟਰਾਂ ਦੇ ਉੱਤੇ ਕਾਬੂ ਕਰਾਂਗੇ, ਕਿਉਂਕਿ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ ਤੇ ਡਾਇਰੈਕਸ਼ਨ ਦਿੱਤੀਆਂ ਗਈਆਂ ਸੀ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਫਿਰੌਤੀਆਂ ਦਾ ਸਿਲਸਿਲਾ ਚੱਲ ਰਿਹਾ ਇਸ ਨੂੰ ਰੋਕਿਆ ਜਾਵੇ ਅਤੇ ਜਿਹੜੇ ਗੈਂਗਸਟਰ ਹੈਗੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਾਲਾਂਕਿ ਮੁੱਖ ਮੰਤਰੀ ਵੱਲੋਂ ਕੁਝ ਦਿਨ ਪਹਿਲਾਂ ਇਹ ਬਿਆਨ ਦਿੱਤਾ ਗਿਆ ਸੀ ਕਿ ਗੈਂਗਸਟਰ ਇਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕਰਨਾ ਛੱਡ ਦੇਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ। ਤਾਂ ਉਸੇ ਸਿਲਸਿਲੇ ਦੇ ਵਿੱਚ ਇਹ ਐਕਸ਼ਨ ਮੁਹਾਲੀ ਪੁਲਿਸ ਵੱਲੋਂ ਲਿਆ ਗਿਆ।
ਜੀ ਰਵਿੰਦਰ ਜੀ, ਜਿੱਦਾਂ ਕਿ ਤੁਸੀਂ ਪਹਿਲਾਂ ਜ਼ਿਕਰ ਕੀਤਾ, ਕਾਂਗਰਸੀ ਆਗੂ ਦੇ ਅੱਗੇ ਕਿਹਾ ਜਾ ਰਿਹਾ ਕਿ ਫਾਇਰਿੰਗ ਕੀਤੀ ਗਈ, ਇਹ ਘਟਨਾ ਕਦੋਂ ਦੀ ਹੈ? ਕਦੋਂ ਤੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ?
ਬਿਲਕੁਲ, ਕਾਫੀ ਸਮੇਂ ਤੋਂ, ਪਿਛਲੇ ਸਮੇਂ ਤੋਂ ਜੋ ਕਈ ਕਾਰੋਬਾਰੀ ਹੈਗੇ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ। ਫਿਰ ਇੱਕ ਕਾਂਗਰਸ ਲੀਡਰ ਨੂੰ ਵੀ ਕਾਫੀ ਚਿਰ ਪਹਿਲਾਂ ਇਹ ਧਮਕੀਆਂ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਉਹਦੇ ਘਰ ਦੇ ਬਾਹਰ ਗੋਲੀਬਾਰੀ ਵੀ ਕੀਤੀ ਗਈ ਸੀ, ਜਦੋਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਸੀ ਇਸ ਪੂਰੇ ਮਾਮਲੇ ਦੇ ਵਿੱਚ। ਤਾਂ ਹੁਣ ਹਾਲ ਫਿਲਹਾਲ ਜਿਹੜਾ ਇਹਨਾਂ ਦੀ ਗ੍ਰਿਫਤਾਰੀ ਜ਼ਰੂਰ ਹੋ ਚੁੱਕੀ ਹੈ। ਇਸ ਇਹਨਾਂ ਤੇ ਕਿਹੜੇ ਕਿਹੜੇ ਪਰਚੇ ਦਰਜ ਨੇ, ਕਿੱਥੇ ਕਿੱਥੇ ਸ਼ਿਕਾਇਤਾਂ ਨੇ, ਇਸ ਦਾ ਖੁਲਾਸਾ ਵੀ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਜ਼ਰੂਰ ਹੋਏਗਾ, ਲੇਕਿਨ ਹਾਲ ਫਿਲਹਾਲ ਗ੍ਰਿਫਤਾਰੀ ਜਿਹੜੀ ਹੈਗੀ ਆ ਉਹ ਹੋ ਚੁੱਕੀ ਹੈ।
ਜੀ ਰਵਿੰਦਰ ਜੀ, ਜੀ ਤੁਸੀਂ ਬਣੇ ਰਹੋ ਸਾਡੇ ਨਾਲ, ਪਲ ਪਲ ਦੀ ਅਪਡੇਟ ਇਸ ਖਬਰ ਬਾਬਤ ਲੈਂਦੇ ਰਵਾਂਗੇ। ਤੇ ਗ੍ਰਾਫਿਕਸ ਰਾਹੀਂ ਦੱਸਣਾ ਚਾਹਾਂਗੇ ਕਿ ਕਦੋਂ ਤੱਕ, ਹੁਣ ਤੱਕ ਜੋ ਕਿ ਲਗਾਤਾਰ Encounter ਦੇ ਮਾਮਲੇ ਵੇਖਣ ਨੂੰ ਮਿਲ ਰਹੇ ਨੇ, ਤੇ ਗ੍ਰਾਫਿਕਸ ਰਾਹੀਂ ਦੇਖਣਾ ਚਾਹਾਂਗੇ ਕਿ ਇਹ Encounter ਦੇ ਮਾਮਲੇ ਕਿਵੇਂ ਵੱਧਦੇ ਜਾ ਰਹੇ ਨੇ। ਤੇ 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 ਤਸਵੀਰ ਜੋ ਨਿਕਲ ਕੇ ਸਾਹਮਣੇ, ਤਾਜ਼ਾ Encounter ਦਾ ਮਾਮਲਾ ਸਾਹਮਣੇ ਆਇਆ ਤਾਂ Kharar ਤੋਂ ਇਹ ਸਾਹਮਣੇ ਆਇਆ। ਦਾਊ ਮਾਜਰਾ ਦੇ ਵਿੱਚ ਹੁਣ ਨਵਾਂ Encounter ਦਾ ਮਾਮਲਾ ਸਾਹਮਣੇ ਆਇਆ। ਪਿੱਛੇ ਜੰਡਿਆਲਾ ਗੁਰੂ ਦੇ ਵਿੱਚ ਜੋ Encounter ਆਇਆ, ਤਾਂ ਉਸ ਤੋਂ ਪਹਿਲਾਂ ਮੋਗਾ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਲਗਾਤਾਰ ਵੇਖਣ ਨੂੰ ਮਿਲ ਰਿਹਾ। ਇੱਕ ਮਹੀਨੇ ਦੇ ਵਿੱਚ ਕਾਫੀ ਜੋ Encounter ਦੇ ਮਾਮਲੇ ਸਾਹਮਣੇ ਆਏ ਨੇ, ਤਾਂ ਹੁਣ Kharar ਦੇ ਦਾਊ ਮਾਜਰਾ ਦੇ ਵਿੱਚ Encounter ਕੀਤਾ ਗਿਆ। ਲਗਾਤਾਰ ਪੁਲਿਸ ਪ੍ਰਸ਼ਾਸਨ ਜੋ ਕਿ ਆਪਰੇਸ਼ਨ ਕਲੀਨ ਦੇ ਤਹਿਤ ਕਾਰਵਾਈ ਕਰਦੀ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਪਿੱਛੇ ਵੀ ਜੋ ਕਿ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਖਤ ਚੇਤਾਵਨੀ ਇਹਨਾਂ ਬਦਮਾਸ਼ਾਂ ਤੇ ਠੱਲ ਪਾਉਣ ਦੇ ਲਈ ਕਹਿ ਦਿੱਤੀ ਗਈ ਸੀ, ਤਾਂ ਹੁਣ ਲਗਾਤਾਰ ਪੁਲਿਸ ਪ੍ਰਸ਼ਾਸਨ ਚੌਕਸ ਵੇਖਣ ਨੂੰ ਮਿਲ ਰਹੀ ਹੈ। ਤਾਂ ਅੰਮ੍ਰਿਤਸਰ ਤੋਂ ਬਾਅਦ ਉਹਨੇ ਨਵਾਂ Kharar ਤੇ ਦਾਊ ਮਾਜਰਾ ਦੇ ਵਿੱਚ Encounter ਹੋਇਆ, ਜਿਸ ਦੇ ਵਿੱਚ ਮੁਠਭੇੜ ਦੌਰਾਨ ਦੋ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ, ਜਿੱਥੇ ਤੁਸੀਂ ਤਸਵੀਰ ਰਾਹੀਂ ਵੇਖ ਪਾ ਰਹੇ ਹੋ ਕਿ ਖੇਤਾਂ ਦੇ ਵਿੱਚ ਖੜੇ ਪੁਲਿਸ ਦੇ ਵੱਲੋਂ ਘੇਰਾ ਪਾਇਆ ਗਿਆ ਤੇ ਇਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਤੇ ਇਸ ਦੌਰਾਨ ਇੱਕ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ। ਤਾਂ Encounter ਤੋਂ ਬਾਅਦ ਦੋਵੇਂ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹਾਲ ਦੇ ਵਿੱਚ ਹੋਰ ਕੀ ਕੁਝ ਜਾਣਕਾਰੀ ਹੋਗੀ, ਪੁਲਿਸ ਥੋੜੇ ਟਾਈਮ ਬਾਅਦ ਪ੍ਰੈਸ ਕਾਨਫਰੰਸ ਕਰਕੇ ਜੋ ਕੀ ਹੈ ਦੱਸੇਗੀ। ਤਾਂ ਨਵਾਂ ਜੋ ਕਿ Kharar ਦੇ ਦਾਊ ਮਾਜਰਾ ਦੇ ਵਿੱਚ Encounter ਦਾ ਵੇਖਣ ਨੂੰ ਮਿਲ ਰਿਹਾ ਹੈ, ਤਾਂ ਇੱਕ ਤੋਂ ਬਾਅਦ ਇੱਕ Encounter ਦੇ ਮਾਮਲੇ ਸਾਹਮਣੇ ਆ ਰਹੇ ਨੇ। ਦੋ ਮੁਲਜ਼ਮਾਂ ਨੂੰ ਹੁਣ ਜੋ ਤਾਜ਼ਾ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਤਾਂ ਤਸਵੀਰ ਜੋ ਨਿਕਲ ਕੇ ਸਾਹਮਣੇ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਦੇ ਵੱਲੋਂ ਘੇਰਾ ਪਾਇਆ ਗਿਆ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਫਾਇਰਿੰਗ ਦੇ ਜੋ ਕਿ ਕੀਤੀ ਗਈ, ਤਾਂ ਇਸ ਦੌਰਾਨ ਦੋਵੇਂ ਗੈਂਗਸਟਰ ਜੋ ਕਿ ਕਾਬੂ ਕਰ ਲਏ ਗਏ ਨੇ। ਤਾਂ Kharar ਦੇ ਦਾਊ ਮਾਜਰਾ ਦੇ ਵਿੱਚ ਨਵਾਂ Encounter ਦਾ ਮਾਮਲਾ ਸਾਹਮਣੇ ਆਇਆ ਹੈ ਤੇ ਕੁਝ ਦਿਨ ਪਹਿਲਾਂ ਹੀ ਜੋ ਕੀ ਹੈ ਜੰਡਿਆਲਾ ਗੁਰੂ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਵਾਪਰਿਆ, ਉਸ ਤੋਂ ਪਹਿਲਾਂ ਮੋਗਾ ਦੇ ਵਿੱਚ, ਤਾਂ ਲਗਾਤਾਰ Encounter ਦੇ ਮਾਮਲੇ ਸਾਹਮਣੇ ਆ ਰਹੇ। ਆਪਰੇਸ਼ਨ ਕਲੀਨ ਤਹਿਤ ਪੁਲਿਸ ਨੂੰ ਚੌਕਸ ਨਜ਼ਰ ਆ ਰਹੀ ਹੈ, ਇਹਨਾਂ ਗੈਂਗਸਟਰਾਂ ਦਾ ਠੱਲ ਪਾਉਣ ਦੀ ਜੋ ਕੀ ਹੈ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹਨਾਂ ਮੁਲਜ਼ਮਾਂ ਦੇ ਵੱਲੋਂ ਮੋਹਾਲੀ ਦੇ ਵਿੱਚ ਕਾਂਗਰਸੀ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਡਰਾਉਣ ਧਮਕਾਉਣ ਦੀ ਕੋਸ਼ਿਸ਼ਾਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਸੀ, ਤਾਂ ਪੁਲਿਸ ਇਹਨਾਂ ਦੇ ਭਾਲ ਦੇ ਵਿੱਚ ਸੀਗੀ, ਤਾਂ ਅੱਜ ਪੁਲਿਸ ਦੇ ਵੱਲੋਂ ਇਸ ਨੂੰ ਇਹਨਾਂ ਨੂੰ ਹਾਸਲ ਕਰਕੇ ਕਾਮਯਾਬੀ ਹਾਸਲ ਕਰ ਲਈ ਗਈ ਹੈ।
ਤਾਂ ਇਹ ਐਕਸਕਲੂਸਿਵ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ ਘਟਨਾ ਸਥਲ ਦੀ, ਜਿੱਥੇ ਪੁਲਿਸ ਦੇ ਵੱਲੋਂ ਘੇਰਾ ਪਾਇਆ ਗਿਆ। ਤੁਸੀਂ ਵੇਖ ਪਾ ਰਹੇ ਹੋ ਜਿੱਥੇ ਖੇਤਾਂ ਦੇ ਵਿੱਚ ਇਹ ਤਸਵੀਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਦੇ ਵੱਲੋਂ ਘੇਰਾ ਪਾਉਣ ਤੋਂ ਬਾਅਦ ਇਹਨਾਂ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ। ਤਾਂ ਖਰੜ ਦੇ ਦਾਊਮਾਜਰਾ ਦੇ ਵਿੱਚ ਇਹ ਨਵਾਂ ਐਨਕਾਊਂਟਰ ਦਾ ਮਾਮਲਾ ਸਾਹਮਣੇ ਆਇਆ। ਅੰਮ੍ਰਿਤਸਰ ਤੋਂ ਬਾਅਦ ਅੱਜ ਮੁਹਾਲੀ ਦੇ ਵਿੱਚ ਐਨਕਾਊਂਟਰ ਹੋਇਆ। ਤਾਂ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਇੱਕ ਦੇ ਪੈਰ ਦੇ ਵਿੱਚ ਗੋਲੀ ਜੋ ਵੱਜੀ ਹੈ ਗੈਂਗਸਟਰ ਦੇ, ਕਿਹਾ ਜਾ ਰਿਹਾ ਇੱਕ ਜ਼ਖਮੀ ਦੱਸਿਆ ਜਾ ਰਿਹਾ ਹੈ। ਤੇ ਖਰੜ ਦੇ ਦਾਊ ਮਾਜਰਾ ਦੇ ਵਿੱਚ ਐਨਕਾਊਂਟਰ ਹੋਇਆ, ਮੁਠਭੇੜ ਹੋਈ ਹੈ। ਤੇ ਇਸ ਖਬਰ ਦੇ ਵਿੱਚ ਹੋਰ ਜਾਣਕਾਰੀ ਦੇਣਗੇ ਸਾਡੇ ਸਹਿਯੋਗੀ ਦਲਜੀਤ ਸਿੰਘ ਜੀ। ਦਲਜੀਤ ਜੀ, ਹੋਰ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ? ਇਹਨਾਂ ਦੇ ਨਾਲ ਹੋਰ ਕੋਈ ਗੈਂਗਸਟਰ ਵੀ ਸੰਬੰਧਿਤ ਨੇ?
ਅਹ ਦੇਖੋ, ਬਿਲਕੁਲ ਮੋਹਾਲੀ ਪੁਲਿਸ ਨੂੰ ਇੱਕ ਫੇਰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਮੋਹਾਲੀ ਸੀ ਸਟਾਫ ਵੱਲੋਂ ਅਹ ਪਿੰਡ ਦਾਊ ਹੈਗਾ, ਇੱਥੇ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਾਂਗਰਸ ਦੇ ਘਰ ਦੇ ਫਾਇਰਿੰਗ ਕੀਤੀ ਸੀਗੀ, ਉਸ ਮਾਮਲੇ ਦੇ ਵਿੱਚ ਜਿਹੜੇ ਵਾਂਟਡ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ। ਤੇ ਅੱਜ ਇਹ ਪਿੰਡ ਦਾਊ ਦੇ ਵਿੱਚ ਇਹ ਇਹਨਾਂ ਨੂੰ ਪੁਲਿਸ ਨੂੰ ਸੂਹ ਮਿਲੀ ਸੀਗੀ, ਇੱਥੇ ਅਹ ਦਾਊ ਵਿੱਚ ਘੁੰਮ ਰਿਹਾ। ਤਾਂ ਉੱਥੇ ਜਦੋਂ ਪੁਲਿਸ ਵੱਲੋਂ ਉਹਨਾਂ ਨੂੰ ਜਿਹੜਾ ਪਕੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਵੇਲੇ ਜਿਹੜਾ ਹੈਗਾ ਪੁਲਿਸ ਤੇ ਇਹਨਾਂ ਦੋਨਾਂ ਦੇ ਵਿੱਚ ਜਿਹੜੀ ਹੈਗੀ ਮੁੱਠਭੇੜ ਹੋਈ ਹੈ, ਜਿਹਦੇ ਵਿੱਚ ਇੱਕ ਜਿਹੜਾ ਗੈਂਗਸਟਰ ਹੈਗਾ ਇਹਦੇ ਅਹ, ਇਹਦੇ ਲੱਤਾਂ ਦੇ ਉੱਪਰ ਗੋਲੀ ਗੋਲੀ ਲੱਗੀ ਹੈ। ਦੱਸ ਦਈਏ ਕਿ ਇਹ ਜਿਹੜੇ ਗੈਂਗਸਟਰ ਹੈਗੇ ਲੱਕੀ ਪਟਿਆਲ ਜਿਹੜਾ ਗੈਂਗ ਹੈਗਾ, ਉਸ ਗੈਂਗ ਦੇ ਨਾਲ ਇਹ ਸੰਬੰਧ ਰੱਖਦੇ ਨੇ ਤੇ ਪੁਲਿਸ ਵੱਲੋਂ ਹੁਣ ਮੌਕੇ ਦੇ ਉੱਪਰ ਜਿਹੜੀ ਕਿ ਅਹ, ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜਾ ਜ਼ਖਮੀ ਹੋਇਆ ਉਹਨੂੰ ਜਿਹੜਾ ਹੈਗਾ ਨੇੜਲੇ ਹਸਪੀਟਲ ਦੇ ਵਿੱਚ ਉਹਨੂੰ ਅਹ, ਲਿਜਾਇਆ ਗਿਆ ਹੈਗਾ। ਦੱਸ ਦਈਏ ਕਿ ਲਗਾਤਾਰ ਹੁਣ ਪਿਛਲੇ ਦਿਨਾਂ ਦੇ ਵਿੱਚ ਦੇਖਣ ਜੋ ਆਇਆ ਹੈਗਾ ਕਿ ਪੁਲਿਸ ਵੱਲੋਂ ਅਹ, ਜਿਹੜੇ ਵੀ ਇਹ ਸ਼ਰਾਰਤੀ ਅਨਸਰ ਨੇ ਜਾਂ ਬਦਮਾਸ਼ ਨੇ, ਉਹਨਾਂ ਦੀਆਂ ਜਿਹੜੀਆਂ ਪੈੜਾਂ ਨੱਪਣ ਦੀ ਜਿਹੜੀ ਕਿ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤੇ ਇਸ ਨੂੰ ਲੈ ਕੇ ਹੁਣ ਅਹ, ਜੇ ਅਗਰ ਕੋਈ ਭੱਜਣ ਦੀ ਕੋਸ਼ਿਸ਼ ਕਰਦਾ ਉਹਦੇ ਉੱਪਰ ਜਿਹੜੀ ਕਿ ਅਹ, ਜਾਂ ਅਹ, ਅਹ, ਪੁਲਿਸ ਦੇ ਉੱਪਰ ਅਹ, ਹਮਲਾ ਕਰਦਾ, ਉਹਨੂੰ ਉਹਦੇ ਜਵਾਬੀ ਕਾਰਵਾਈ ਦੇ ਵਿੱਚ ਉਹਦੀ ਵੀ ਫਾਇਰਿੰਗ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੇ ਇਸ ਦੇ ਤਹਿਤ ਹੁਣ ਫਿਰ ਇੱਕ ਵਾਰ ਫਿਰ ਮੋਹਾਲੀ ਦੇ ਪਿੰਡ ਦਾਊ ਦੇ ਵਿੱਚ ਇਹ ਅਹ, ਜਿਹੜੇ ਗੈਂਗਸਟਰ ਅਹ, ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਜਿੱਥੇ ਪੁਲਿਸ ਉੱਤੇ ਨੇ ਵੱਲੋਂ ਜਿਹੜਾ ਗੋਲੀ ਚਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈਗਾ।
ਜੀ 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 ਦਲਜੀਤ ਜੀ, ਤੇ ਆਈ ਜੀ ਤੁਸੀਂ ਬਣੇ ਰਹੋ, ਤਾਂ ਇਹ ਤਸਵੀਰਾਂ ਵਿਖਾਵਾਂਗੇ, ਐਕਸਕਲੂਸਿਵ ਤਸਵੀਰਾਂ ਮੌਕੇ ਦੀਆਂ। ਤੁਸੀਂ ਵੇਖ ਪਾ ਰਹੇ ਹੋ ਜਿੱਥੇ ਪੁਲਿਸ ਦੇ ਵੱਲੋਂ ਨਾਕਾਬੰਦੀ ਜੋ ਕਿ ਕੀਤੀ ਗਈ ਹੈ ਤੇ ਲਗਾਤਾਰ ਆਸ-ਪਾਸ ਇਲਾਕਿਆਂ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਤੁਸੀਂ ਵੇਖ ਪਾ ਰਹੇ ਹੋ ਇਹ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਘਟਨਾ ਸਥਲ ਦੇ, ਜਿੱਥੇ ਖੇਤਾਂ ਦੇ ਵਿੱਚ ਇਹਨਾਂ ਨੂੰ ਘੇਰਾ ਪਾਇਆ ਗਿਆ। ਤਾਂ ਇੱਕ ਬਦਮਾਸ਼ ਜੋ ਗੈਂਗਸਟਰ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ, ਤਾਂ ਇਹਨਾਂ ਦੇ ਵੱਲੋਂ ਕਾਂਗਰਸੀ ਆਗੂ ਦੇ ਘਰ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਫੜ ਕੇ ਜੋ ਕਿ ਹਾਸਲ ਕਰਕੇ ਜੋ ਕਿ ਕਾਮਯਾਬੀ ਹਾਸਲ ਕੀਤੀ ਗਈ ਹੈ। ਤਾਂ ਐਕਸਕਲੂਸਿਵ ਤਸਵੀਰਾਂ ਖਰੜ ਦੇ ਦਾਊ ਮਾਜਰਾ ਤੋਂ ਇਹ ਸਾਹਮਣੇ ਆ ਰਹੀਆਂ ਨੇ। ਤਾਂ ਖਰੜ ਦੇ ਦਾਊ ਮਾਜਰਾ ਦੇ ਵਿੱਚ ਇੱਕ ਹੋਰ ਐਨਕਾਊਂਟਰ, ਪੁਲਿਸ ਤੇ ਬਦਮਾਸ਼ਾਂ ਦੇ ਵਿਚਕਾਰ ਫਾਇਰਿੰਗ ਹੋਈ, ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ। ਤੇ ਜੀ ਦਲਜੀਤ ਜੀ, ਤੇ ਪਹਿਲਾਂ ਵੀ ਲੱਕੀ ਪਟਿਆਲ ਦਾ ਮੋਗਾ ਦੇ ਐਨਕਾਊਂਟਰ ਦੇ ਵਿੱਚ ਨਾਮ ਸਾਹਮਣੇ ਆਇਆ ਸੀ ਤੇ ਮੁੜ ਤੋਂ ਇਸ ਐਨਕਾਊਂਟਰ ਦੇ ਵਿੱਚ ਨਾਮ ਸਾਹਮਣੇ ਆ ਰਿਹਾ ਹੈ। ਕੀ ਲੱਗਦਾ ਹੈ ਕਿ ਇਹ ਨੈਕਸਸ ਜੋ ਕੀ ਹੈ ਪੁਲਿਸ ਨੂੰ ਸ਼ਾਇਦ ਸਭ ਤੋਂ ਪਹਿਲਾਂ ਤੋੜਨ ਦੀ ਲੋੜ ਹੈ?
ਦੇਖੋ, ਬਿਲਕੁਲ ਜਿਹੜੇ ਇਹ ਗੈਂਗਸਟਰ ਨੇ ਕਿਸੇ ਨਾ ਕਿਸੇ ਕਿਸੇ ਗੈਂਗ ਨਾਲ ਸੰਬੰਧ ਰੱਖਦੇ ਨੇ। ਹੁਣ ਜਿਹੜੇ ਇਹ ਗੈਂਗ ਜਿਹੜੇ ਦੇ ਮੈਂਬਰ ਨੇ, ਇਹ ਲੱਕੀ ਪਟਿਆਲਾ ਜਿਹੜਾ ਗੈਂਗਸਟਰ ਹੈ, ਉਹਦੇ ਗੈਂਗ ਦੇ ਨਾਲ ਇਹ ਸੰਬੰਧ ਰੱਖਦੇ ਨੇ। ਹੁਣ ਪੁਲਿਸ ਵੱਲੋਂ ਇਹਨਾਂ ਨੂੰ ਜਿਹੜਾ ਗਾ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਤਾਂ ਕਰ ਲਿਆ। ਹੁਣ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ ਹੁਣ ਪੁੱਛਗਿੱਛ ਤੋਂ ਬਾਅਦ ਹੋਰ ਕਈ ਜਿਹੜੇ ਖੁਲਾਸੇ ਹੋਣਗੇ, ਹੋਰ ਕਿਹੜੀ ਕਿਹੜੀਆਂ ਵਾਰਦਾਤਾਂ ਦੇ ਵਿੱਚ ਲੋੜੀਂਦੇ ਸੀਗੇ, ਕਿਉਂਕਿ ਜੇ ਜੋ ਦੱਸਣ ਚ ਆ ਰਿਹਾ ਕਿ ਇਹ ਪਹਿਲਾਂ ਵੀ ਕਾਫੀ ਮਾਮਲੇ ਦੇ ਵਿੱਚ ਇਹ ਅਲੱਗ-ਅਲੱਗ ਮਾਮਲੇ ਦੇ ਵਿੱਚ ਵਾਂਟਡ ਸੀਗੇ ਤੇ ਇਹਨਾਂ ਨੂੰ ਪੁਲਿਸ ਜਿਹੜੀ ਕਿ ਖੋਜ ਰਹੀ ਸੀ।
ਜੀ ਜੀ ਦਲਜੀਤ ਜੀ, ਹੋਰ ਕਦੋਂ ਤੱਕ ਪੁਲਿਸ ਦੇ ਵੱਲੋਂ ਸਾਰੀ ਜਾਣਕਾਰੀ ਜਨਤਕ ਕੀਤੀ ਜਾਵੇਗੀ? ਕੀ ਕੁਝ ਮਾਮਲੇ ਇਹਨਾਂ ਦੇ ਬਾਬਰੇ ਸਾਹਮਣੇ ਕੀਤੇ ਜਾਣਗੇ?
ਦੇਖੋ, ਬਿਲਕੁਲ ਹਜੇ ਜਿਹੜਾ ਮੌਕੇ ਦੇ ਉੱਪਰ ਜਿਹੜੀ ਕਿ ਇਹਨਾਂ ਨੂੰ ਜਿਹੜਾ ਜ਼ਖਮੀ ਹਾਲਤ ਗ੍ਰਿਫਤਾਰ ਕੀਤਾ ਗਿਆ ਹੈਗਾ। ਹੁਣ ਜਿਹੜੇ ਸੀਨੀਅਰ ਅਧਿਕਾਰੀ ਮੌਕੇ ਦੇ ਉੱਪਰ ਪਹੁੰਚਦੇ ਤੇ ਮੌਕੇ ਦੇ ਉੱਪਰ ਪਹੁੰਚ ਕੇ ਜਿਹੜੀ ਵੀ ਕਿਹੜੇ ਕਿਹੜੇ ਇਹਨਾਂ ਦੇ ਉੱਪਰ ਮਾਮਲੇ ਸੀਗੇ, ਕੀ ਇਹਨਾਂ ਦਾ ਪਿਛੋਕੜ ਸੀਗਾ, ਉਹ ਜਾਣਕਾਰੀ ਹੋ ਸਕਦਾ ਕਿ ਥੋੜੀ ਦੇਰ ਬਾਅਦ ਜਿਹੜੀ ਕਿ ਪੁਲਿਸ ਇਸ ਬਾਰੇ ਸਾਂਝਾ ਕਰੇ।
ਜੀ ਦਲਜੀਤ ਜੀ, ਲਗਾਤਾਰ Encounter ਦੇ ਮਾਮਲੇ ਵੇਖਣ ਨੂੰ ਮਿਲ ਰਿਹਾ, ਇੱਕ ਤੋਂ ਬਾਅਦ ਇੱਕ Encounter ਹੋ ਰਿਹਾ। ਕੀ ਲੱਗਦਾ ਹੈ ਕਿ ਪੁਲਿਸ ਦੇ ਵੱਲੋਂ ਕੀ ਹੋਰ ਕੁਝ ਜੋ ਕਿ ਠੋਸ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ ਪੁਲਿਸ ਦੀ ਕਾਰਵਾਈ ਦੇ ਉੱਪਰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਮੁੱਖ ਮੰਤਰੀ ਦਾ ਵੀ ਬਿਆਨ ਆਇਆ ਸੀਗਾ ਕਿ ਇੱਕ ਜਦੋਂ ਜਲੰਧਰ ਦੇ ਵਿੱਚ ਇੱਕ ਲੇਡੀ ਘਰ ਬੈਠੀ ਸੀਗੀ ਤਾਂ ਉਹਦੇ ਵਾਲੀਆਂ ਛੀਨ ਲਏ ਗਏ ਸੀ ਸਨੈਚਰ। ਉਹ ਤੋਂ ਬਾਅਦ ਇੱਕ ਮੁੱਖ ਮੰਤਰੀ ਦਾ ਬਿਆਨ ਆਇਆ ਸੀ ਵੀ ਕੋਈ ਵੀ ਇਸ ਤਰ੍ਹਾਂ ਦਾ ਕੋਈ ਅਨਸਰ ਹੋਏਗਾ, ਉਹਨੂੰ ਚੌਂਕ ਨਹੀਂ ਟੱਪਣ ਦਿੱਤਾ ਜਾਵੇਗਾ। ਹੋ ਸਕਦਾ ਕਿ ਉਸ ਬਿਆਨ ਨੂੰ ਲੈ ਕੇ ਇਹ ਜਿਹੜੇ ਪੁਲਿਸ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀ ਜਾ ਰਹੀਆਂ ਕਿ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੈਗੇ ਉਹਨਾਂ ਨੂੰ ਉਹਨਾਂ ਨੂੰ ਤਾਂ ਕਿ ਇੱਕ ਮੈਸੇਜ ਜਾ ਸਕੇ ਕਿ ਪੁਲਿਸ ਵੀ ਜਿਹੜੀ ਹੈਗੀ ਇਸ ਤਰ੍ਹਾਂ ਦੀ ਕਾਰਵਾਈ ਕਰ ਸਕਦੀ ਹੈ।
ਹਜੇ ਤੱਕ ਕੋਈ ਪੁਲਿਸ ਦੀ ਅਫੀਸ਼ੀਅਲ ਸਟੇਟਮੈਂਟ ਸਾਹਮਣੇ ਆਈ ਹੋਵੇ?
ਦੇਖੋ, ਇਸ ਮਾਮਲੇ ਨੂੰ ਲੈ ਕੇ ਜੋ ਪੁਲਿਸ ਦੇ ਸੂਤਰਾਂ ਦਾ ਹੀ ਕਹਿਣਾ ਕਿ ਇਹ ਜਿਹੜੇ ਹੈਗੇ ਗੈਂਗਸਟਰ, ਇਹ ਲੱਕੀ ਪਟਿਆਲ ਦੇ ਨਾਲ ਇਹ ਸੰਬੰਧ ਰੱਖਦੇ ਸੀਗੇ ਤੇ ਇਹ ਪਿਛਲੇ ਦਿਨਾਂ ਵਿੱਚ ਇਹਨਾਂ ਨੇ ਜਿਹੜਾ Kharar ਦੇ ਵਿੱਚ ਇੱਕ ਕਾਂਗਰਸੀ ਕੋਈ ਆਗੂ ਸੀਗਾ, ਉਹਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਮਾਮਲੇ ਦੀ ਜਾਂਚ ਕਰ ਰਹੀ ਸੀ ਤੇ ਉਸ ਜਾਂਚ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਸਾਹਮਣੇ ਆਇਆ ਸੀਗਾ।
ਜੀ ਦਲਜੀਤ ਜੀ, ਤੁਸੀਂ ਬਣੇ ਰਹੋ ਤਾਂ ਪਲ ਪਲ ਦੀ ਅਪਡੇਟ ਇਸ ਖਬਰ ਦੇ ਬਾਬਤ ਲੈਂਦੇ ਰਵਾਂਗੇ। ਤਾਂ ਦੱਸ ਦਈਏ ਕਿ Kharar ਦੇ ਦਾਊ ਮਾਜਰਾ ਦੇ ਵਿੱਚ Encounter ਹੋਇਆ ਹੈ, ਤਾਂ ਇਹ ਲਗਾਤਾਰ Encounter ਦਾ ਸਿਲਸਿਲਾ ਵੇਖਣ ਨੂੰ ਮਿਲ ਰਿਹਾ ਹੈ, ਇੱਕ ਤੋਂ ਬਾਅਦ ਇੱਕ। ਸਭ ਤੋਂ ਪਹਿਲਾਂ ਮੋਗਾ ਦੇ ਵਿੱਚ, ਉਸ ਤੋਂ ਬਾਅਦ ਜੰਡਿਆਲਾ ਗੁਰੂ ਤੋਂ, ਉਸ ਤੋਂ ਪਹਿਲਾਂ ਵੀ ਕਈ ਜੋ ਕਿ Encounter ਦੇ ਸਿਲਸਿਲੇ ਜੋ ਕਿ ਵਾਪਰੇ ਨੇ, ਵਾਰਦਾਤ ਵਾਪਰੀਆਂ ਨੇ। ਤਾਂ ਹੁਣ Kharar ਦੇ ਦਾਊ ਮਾਜਰਾ ਦੇ ਵਿੱਚ Encounter ਹੋਇਆ, ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਜੋ ਕਿ ਚੌਕਸ ਵੇਖਣ ਨੂੰ ਮਿਲ ਰਹੀ ਹੈ। ਤਾਂ ਉਧਰ ਹੀ ਗੈਂਗਸਟਰਾਂ ਤੇ ਠੱਲ ਪਾਉਣ ਦੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਤੇ ਐਕਸਕਲੂਸਿਵ ਤਸਵੀਰਾਂ Kharar ਦੇ ਦਾਊ ਮਾਜਰਾ ਦੇ ਵਿੱਚ, ਜਿੱਥੇ ਇਹਨਾਂ ਨੂੰ ਗੈਂਗਸਟਰਾਂ ਨੂੰ ਕਾਬੂ ਪਾਉਣ ਦੀ ਜੋ ਕੀ ਹੈ ਘੇਰਾ ਪਾਇਆ ਗਿਆ, ਜਿਸ ਤੋਂ ਬਾਅਦ ਜਵਾਬੀ ਫਾਇਰਿੰਗ ਕੀਤੀ ਗਈ ਤੇ ਇਸ ਦੌਰਾਨ ਇੱਕ ਗੈਂਗਸਟਰ ਜ਼ਖਮੀ ਵੀ ਦਰਸਾਇਆ। ਤੁਸੀਂ ਇਹ ਤਸਵੀਰ ਰਹੀ। ਜੀ ਜੀ ਦਲਜੀਤ ਜੀ, ਤੁਹਾਡੇ ਤੱਕ ਸਾਡੀ ਆਵਾਜ਼ ਆ ਰਹੀ ਹੈ?
ਜੀ ਦੇਖੋ, ਬਿਲਕੁਲ ਪਿਛਲੇ
ਜੀ ਜੀ, ਤਾਂ ਕਦੋਂ ਇਹਨਾਂ ਗੈਂਗਸਟਰਾਂ ਦੀ ਸ਼ਨਾਖਤ ਕਰ ਲਈ ਗਈ ਹੈ ਕਿ ਪਛਾਣ ਇਹਨਾਂ ਦਾ ਕਿਹੜਾ ਪਿਛੋਕੜ ਰਿਹਾ, ਕੀ ਕੁਝ ਹੈ ਇਹਨਾਂ ਦੇ ਖਾਸ ਬਾਰੇ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਮੋਹਾਲੀ ਪੁਲਿਸ ਵੱਲੋਂ ਜਿਹੜਾ ਹੈਗਾ ਸਨੇਟਾ ਦੇ ਵਿੱਚ ਵੀ ਇੱਕ Encounter ਕੀਤਾ ਗਿਆ ਸੀਗਾ। ਉਹ ਵੀ ਜਿਹੜੇ ਕਿ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੇ ਵੀ ਲੱਤਾਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਤੇ ਹੁਣ ਇਹ ਵੀ ਜਿਹੜਾ ਹੈਗਾ ਇਸੇ ਤਰੀਕੇ ਦੇ ਨਾਲ ਇਹਨੂੰ ਉਹਨਾਂ ਨੂੰ ਵੀ ਜਿਹੜਾ ਹੈਗਾ ਹੁਣ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਜੇ ਪਿਛੋਕੜ ਦੀ ਗੱਲ ਕਰੀਏ ਤਾਂ ਪਿਛੋਕੜ ਇਹਨਾਂ ਦਾ ਇਹੀ ਹੈ ਕਿ ਇਹਨਾਂ ਦੇ ਉੱਪਰ ਕਈ ਲੁੱਟਾਂ ਖੋਹਾਂ, ਡਕੈਤੀਆਂ ਦੇ ਮਾਮਲੇ ਦਰਜ ਨੇ ਤੇ ਇਹ ਜਿਹੜੇ ਲੱਕੀ ਪਟਿਆਲ ਜੋ ਦੱਸਿਆ ਜਾ ਰਿਹਾ ਹੈਗਾ, ਲੱਕੀ ਪਟਿਆਲ ਗੈਂਗ ਦੇ ਨਾਲ ਇਹ ਸੰਬੰਧ ਰੱਖਦੇ ਨੇ ਤੇ ਹੋਰ ਕਿਹੜੇ ਕਿਹੜੇ ਹੋਰ ਰਾਜਾਂ ਦੇ ਵਿੱਚ ਇਹਨਾਂ ਦੀ ਪੁਲਿਸ ਭਾਲ ਕਰ ਰਹੀ ਸੀਗੀ, ਉਹ ਹੁਣ ਜਾਂਚ ਤੋਂ ਬਾਅਦ ਜਿਹੜਾ ਹੈਗਾ ਸਾਹਮਣੇ ਆਏਗਾ।
ਜੀ ਜੀ ਦਿਲਜੀਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਦੇ ਵਿੱਚ ਸਾਂਝ ਪਾਉਣ ਦੇ ਲਈ। ਤਾਂ ਐਕਸਕਲੂਸਿਵ ਤਸਵੀਰਾਂ ਵਿਖਾ ਰਿਹਾ ਜਿੱਥੇ ਖਰੜ ਦੇ ਦਾਊ ਮਾਜਰਾ ਦੇ ਵਿੱਚ Encounter ਹੋਇਆ। ਤਾਂ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ, ਇਹਨਾਂ ਮੁਲਜ਼ਮਾਂ ਤੋਂ, ਇਹਨਾਂ ਗੈਂਗਸਟਰਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਤਾਂ ਅੱਗੇ ਰੁਖ ਕਰਦੇ ਹਾਂ ਅਹਿਮ ਖਬਰ ਦੇ ਵੱਲ। ਦੱਸ ਦਈਏ ਕਿ ਮੰਤਰੀ ਅਮਨ ਅਰੋੜਾ ਨੂੰ ਦੋ ਸਾਲ ਦੀ ਸਜ਼ਾ ਹੋਈ ਹੈ, ਧਾਰਾ ਚਾਰ ਸੌ ਬਵੰਜਾ ਤੇ ਤਿੰਨ ਸੌ ਤੇਈ।